ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਜਾਣਕਾਰੀ ਤੇ ਉਪਾਅ ਲੈ ਕੇ ਆਏ ਹਾਂ। ਨਵੇਂ ਸਾਲ ਵਾਲੇ ਦਿਨ ਭੁੱਲ ਕੇ ਵੀ ਨਾ ਕਰਨਾ ਇਹ ਪੰਜ ਕੰਮ, ਨਹੀਂ ਤਾਂ ਪੈ ਸਕਦਾ ਹੈ ਪਛਤਾਉਣਾ। ਉਹ ਕਿਹੜੇ ਪੰਜ ਕੰਮ ਨੇ ਜਿਹੜੇ ਸਾਨੂੰ ਨਵੇਂ ਸਾਲ ਤੇ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਭਾਵੇਂ ਕੁਝ ਵੀ ਹੋ ਜਾਵੇ, ਪਰ ਨਵੇਂ ਸਾਲ ਤੇ ਇਹ ਪੰਜ ਕੰਮ ਕਦੇ ਵੀ ਨਾ ਕਰੋ, ਨਹੀਂ ਤਾਂ ਤੁਹਾਡੀ ਪੂਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਮਾਵਾਂ ਤੇ ਭੈਣਾਂ ਧਿਆਨ ਦੇ ਨਾਲ ਸੁਣੋ, ਨਹੀਂ ਤਾਂ ਤੁਹਾਡਾ ਪੂਰਾ ਸਾਲ ਦੋ ਹਜ਼ਾਰ ਪੱਚੀ ਸੌਰੀ ਦੋ ਹਜ਼ਾਰ ਛੱਬੀ ਖਰਾਬ ਹੋ ਜਾਵੇਗਾ। ਇਸ ਪੂਰੇ ਸਾਲ ਦੇ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ। ਇਸ ਲਈ ਇਸ ਵਿਸ਼ੇਸ਼ ਨਵੇਂ ਸਾਲ ਦੀ ਵੀਡੀਓ ਨੂੰ ਜ਼ਰੂਰ ਦੇਖੋ ਤੇ ਨਵੇਂ ਸਾਲ ਦੇ ਦਿਨ ਇਹ ਪੰਜ ਕੰਮ ਗਲਤੀ ਦੇ ਨਾਲ ਵੀ ਨਾ ਕਰੋ, ਨਹੀਂ ਤਾਂ ਨਵੇਂ ਸਾਲ ਦਾ ਦੇਵਤਾ ਤੁਹਾਡੇ ਨਾਲ ਨਾਰਾਜ਼ ਹੋ ਜਾਵੇਗਾ। ਗਰੀਬੀ ਤੇ ਗਰੀਬੀ ਘਰ ਨੂੰ ਪੂਰੀ ਤਰ੍ਹਾਂ ਤਬਾਹੀ ਦੇ ਕੰਢੇ ਤੇ ਲੈ ਆਵੇਗੀ। ਪੂਰਾ ਘਰ ਤੁਹਾਡਾ ਨਕਾਰਾਤਮਕ ਊਰਜਾ ਦੇ ਨਾਲ ਘਿਰਿਆ ਰਹੇਗਾ। ਇਸ ਲਈ ਵੀਡੀਓ ਨੂੰ ਪੂਰੀ ਜਾਣਕਾਰੀ ਦੇ ਸਮੇਤ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਨਵਾਂ ਸਾਲ ਆਪਣੇ ਨਾਲ ਬਹੁਤ ਹੀ ਸ਼ੁਭ ਯੋਗ ਲੈ ਕੇ ਆਇਆ। ਖਾਸ ਕਰਕੇ ਸਰਵਰਥ ਸਿੱਧੀ ਯੋਗ ਵਰਗੇ ਸ਼ੁਭ ਯੋਗਾਂ ਦਾ ਸ਼ਾਨਦਾਰ ਸੁਮੇਲ ਪਰਮਾਤਮਾ ਦੀ ਕਿਰਪਾ ਦੇ ਨਾਲ ਨਵੇਂ ਸਾਲ ਦਾ ਪਹਿਲਾ ਦਿਨ ਤੁਹਾਡੇ ਜੀਵਨ ਨੂੰ ਪੂਰੀ ਤਰ੍ਹਾਂ ਬਦਲ ਦੇਵੇਗਾ। ਇਸ ਲਈ ਖਾਸ ਕਰਕੇ ਨਵੇਂ ਸਾਲ ਦੇ ਇਸ ਪਵਿੱਤਰ ਦਿਨ ਤੇ ਤੁਹਾਡੇ ਲਈ ਇਹ ਕਿਰਿਆਵਾਂ ਸਖਤੀ ਦੇ ਨਾਲ ਵਰਜਿਤ ਨੇ। ਜੇਕਰ ਕੋਈ ਮਰਦ ਜਾਂ ਔਰਤ ਬਿਨਾਂ ਗਿਆਨ ਦੇ ਨਵੇਂ ਸਾਲ ਦੇ ਦਿਨ ਇਹ ਪੰਜ ਕੰਮ ਕਰਦਾ ਤਾਂ ਨਵੇਂ ਸਾਲ ਦੇ ਦੇਵਤੇ ਨੂੰ ਨਾਰਾਜ਼ ਕਰ ਦਿੰਦਾ ਹੈ, ਜਿਸ ਨਾਲ ਜੀਵਨ ਭਰ ਨਿਰਾਸ਼ਾ ਤੇ ਗੰਭੀਰ ਬਦਕਿਸਮਤੀ ਹੋ ਸਕਦੀ ਹੈ। ਤੇ ਕਿਹਾ ਜਾਂਦਾ ਹੈ ਕਿ ਸਾਡੇ ਹਿੰਦੂ ਧਰਮ ਦੇ ਵਿੱਚ ਨਵੇਂ ਸਾਲ ਦੇ ਪਹਿਲੇ ਦਿਨ ਨੂੰ ਸਾਲ ਦੇ ਬਾਰਾਂ ਮਹੀਨਿਆਂ ਦੇ ਵਿੱਚੋਂ ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਿਨ ਔਰਤਾਂ ਤੇ ਅਣਵਿਆਹੀਆਂ ਕੁੜੀਆਂ ਵਿਸ਼ੇਸ਼ ਪ੍ਰਣ ਲੈਂਦੀਆਂ ਹਨ। ਧਾਰਮਿਕ ਗ੍ਰੰਥਾਂ ਦੇ ਅਨੁਸਾਰ ਇਹ ਦਿਨ ਖੁਦ ਪਰਮਾਤਮਾ ਤੇ ਨਵੇਂ ਸਾਲ ਦੀ ਸਕਾਰਾਤਮਕ ਊਰਜਾ ਨੂੰ ਸਮਰਪਿਤ ਹੈ। ਜੇਕਰ ਕੋਈ ਨਵੇਂ ਸਾਲ ਦੇ ਦਿਨ ਇਹ ਕੰਮ ਕਰਦਾ ਹੈ ਤਾਂ ਪਰਮਾਤਮਾ ਉਹਨਾਂ ਦੇ ਦਰਵਾਜ਼ੇ ਤੋਂ ਵਾਪਸ ਆ ਜਾਂਦਾ ਹੈ। ਖਾਸ ਕਰਕੇ ਵਿਆਹੀਆਂ ਔਰਤਾਂ ਨੂੰ ਇਸ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਨਹੀਂ ਤਾਂ ਉਹਨਾਂ ਦੇ ਘਰ ਬਹੁਤ ਜ਼ਿਆਦਾ ਗਰੀਬੀ ਆ ਜਾਵੇਗੀ। ਦੇਖੋ, ਗੱਲ ਇਹ ਹੈ ਕਿ ਸਾਡਾ ਕੰਮ ਹੈ, ਅਸੀਂ ਸਿਰਫ ਸਲਾਹ ਹੀ ਦੇ ਸਕਦੇ ਹਾਂ। ਤੁਸੀਂ ਇਸ ਨੂੰ ਸਵੀਕਾਰ ਕਰੋ ਜਾਂ ਨਾ ਕਰੋ, ਇਹ ਤੁਹਾਡੀ ਮਰਜ਼ੀ ਹੈ, ਤੁਹਾਡੇ ਤੇ ਡਿਪੈਂਡ ਹੈ।
ਪਰ ਇੱਕ ਗੱਲ ਜ਼ਰੂਰ ਕਹਾਂਗੇ, ਜੇਕਰ ਤੁਸੀਂ ਇਹ ਕਰਦੇ ਹੋ ਤਾਂ ਤੁਹਾਡਾ ਬਚਾਅ ਹੋ ਸਕਦਾ ਹੈ। ਜੇਕਰ ਕੋਈ ਵਿਆਹੀ ਔਰਤ ਨਵੇਂ ਸਾਲ ਦੇ ਦਿਨ ਵਰਤ ਰੱਖਦੀ ਹੈ ਜਾਂ ਪ੍ਰਣ ਲੈਂਦੀ ਹੈ, ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਦੀ ਹੈ, ਹਰ ਰੋਜ਼ ਦੀਵਾ ਜਗਾਉਂਦੀ ਹੈ, ਤਾਂ ਇਸ ਵੀਡੀਓ ਨੂੰ ਹਲਕੇ ਦੇ ਵਿੱਚ ਨਾ ਲਓ। ਕਈ ਸਾਲਾਂ ਬਾਅਦ ਅਜਿਹਾ ਦੁਰਲੱਭ ਸੰਜੋਗ ਆਇਆ। ਨਵੇਂ ਸਾਲ ਦੇ ਇਸ ਪਵਿੱਤਰ ਦਿਨ ਕੁੱਲ ਇੱਕੀ ਸ਼ੁਭ ਸ਼ੁਭ ਯੋਗ ਬਣ ਰਹੇ ਨੇ, ਜਿਨ੍ਹਾਂ ਦੇ ਵਿੱਚ ਧਨ ਦੇ ਲਈ ਯੋਗ ਵੀ ਸ਼ਾਮਲ ਹੈ। ਤੇ ਇਸ ਦੇ ਨਾਲ ਤੁਸੀਂ ਸਿੱਖੋਗੇ ਕਿ ਤੁਸੀਂ ਇਸ ਦਿਨ ਆਪਣੇ ਜੀਵਨ ਦੇ ਵਿੱਚ ਇੱਕ ਪ੍ਰਤੀਸ਼ਤ ਧਨ ਪ੍ਰਾਪਤ ਕਰਨ ਲਈ ਕਿਹੜੇ ਚਮਤਕਾਰੀ ਉਪਾਅ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਇਹਨਾਂ ਪੰਜ ਗਲਤੀਆਂ ਦੇ ਕਾਰਨ ਤੁਹਾਨੂੰ ਸੱਤ ਜਨਮਾਂ ਦੇ ਲਈ ਬਹੁਤ ਪ੍ਰੋਬਲਮ ਦਾ ਸਾਹਮਣਾ ਕਰਨਾ ਪਵੇਗਾ। ਅਸੀਂ ਤੁਹਾਨੂੰ ਇਹਨਾਂ ਦੇ ਬਾਰੇ ਵੀ ਦੱਸਾਂਗੇ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ, ਜੋ ਵੀ ਨਵੇਂ ਸਾਲ ਦੇ ਦਿਨ ਇਹ ਇੱਕ ਚੀਜ਼ ਖਾਂਦਾ ਹੈ, ਉਸ ਦੇ ਘਰ ਵਿੱਚ ਬਹੁਤ ਸਾਰਾ ਪੈਸਾ ਹੋਵੇਗਾ। ਤੇ ਇਸ ਦੇ ਲਈ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜਾਣਕਾਰੀ ਭਰਪੂਰ ਹੋਣ ਵਾਲੀ ਹੈ ਤੇ ਇਸ ਲਈ ਤੁਹਾਡੇ ਫਾਇਦੇ ਦੇ ਲਈ ਇਸ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਪੰਜ ਗਲਤੀਆਂ ਦੇ ਬਾਰੇ ਜਿਨ੍ਹਾਂ ਤੋਂ ਤੁਹਾਨੂੰ ਬਚਣਾ ਚਾਹੀਦਾ। ਹਫ਼ਤੇ ਦੇ ਪਹਿਲੇ ਦਿਨ ਪਰਿਵਾਰ ਦੇ ਵਿੱਚ ਨਕਾਰਾਤਮਕਤਾ ਤੋਂ ਬਚਣ ਦੇ ਲਈ ਤੁਹਾਨੂੰ ਕੀ ਖਾਣਾ ਚਾਹੀਦਾ ਤੇ ਕੀ ਨਹੀਂ ਖਾਣਾ ਚਾਹੀਦਾ। ਇਸ ਨਵੇਂ ਸਾਲ ਦੇ ਦਿਨ ਚਾਰ ਤੋਂ ਪੰਜ ਖਾਸ ਉਪਾਅ ਕਰਨੇ ਚਾਹੀਦੇ ਨੇ। ਮੈਂ ਤੁਹਾਡੇ ਨਾਲ ਇਹ ਵੀ ਸਾਂਝਾ ਕਰਾਂਗੀ ਤੁਹਾਨੂੰ ਇਸ ਦਿਨ ਕੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਤੇ ਇਸ ਮਹੀਨੇ ਤੁਹਾਨੂੰ ਕਿਹੜੀਆਂ ਪੰਜ ਚੀਜ਼ਾਂ ਕਰਨ ਤੋਂ ਬਚਣਾ ਚਾਹੀਦਾ ਹੈ। ਸੋ ਇਸੇ ਤਰੀਕੇ ਦੇ ਨਾਲ ਨਵਾਂ ਸਾਲ ਵੀਰਵਾਰ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਸ਼ੁਰੂ ਹੁੰਦਾ ਹੈ। ਸ਼ੁਭ ਸਮਾਂ ਸਵੇਰੇ ਪੰਜ ਪੰਤਾਲੀ ਵਜੇ ਤੋਂ ਸਵੇਰੇ ਸਾਢੇ ਅੱਠ ਵਜੇ ਤੱਕ ਹੋਵੇਗਾ। ਤੇ ਨਵਾਂ ਸਾਲ ਸਿਰਫ ਤਰੀਕ ਬਦਲਦਾ ਹੀ ਨਹੀਂ ਹੁੰਦਾ, ਸਗੋਂ ਸਗੋਂ ਇਹ ਇੱਕ ਵਿਅਕਤੀ ਦੇ ਪੂਰੇ ਜੀਵਨ ਦੀ ਦਿਸ਼ਾ ਬਦਲਣ ਦਾ ਮੌਕਾ ਹੁੰਦਾ ਹੈ। ਕਿਉਂਕਿ ਧਰਮ ਗ੍ਰੰਥਾਂ ਦੇ ਵਿੱਚ ਸਪਸ਼ਟ ਤੌਰ ਤੇ ਇਹ ਕਿਹਾ ਗਿਆ ਹੈ ਕਿ ਜੇਕਰ ਨਵੇਂ ਸਾਲ ਦੀ ਸ਼ੁਰੂਆਤ ਸਹੀ ਨਿਯਮਾਂ, ਧਰਮ, ਸੰਜਮ, ਪੂਜਾ ਤੇ ਸਾਵਧਾਨੀ ਦੇ ਨਾਲ ਨਹੀਂ ਕੀਤੀ ਜਾਂਦੀ ਤਾਂ ਸਖਤ ਮਿਹਨਤ ਦੇ ਬਾਵਜੂਦ ਪੂਰਾ ਸਾਲ ਦੁੱਖ, ਬਿਮਾਰੀ ਤੇ ਪੈਸੇ ਦੇ ਨੁਕਸਾਨ ਵਿੱਚ ਹੀ ਬੀਤ ਜਾਂਦਾ। ਇਹੀ ਕਾਰਨ ਹੈ ਕਿ ਸਾਡੇ ਪੁਰਖੇ ਨਵੇਂ ਸਾਲ ਦੇ ਪਹਿਲੇ ਦਿਨ ਨੂੰ ਬਹੁਤ ਹੀ ਪਵਿੱਤਰ ਮੰਨਦੇ ਸਨ। ਨਵੇਂ ਸਾਲ ਦੇ ਪਹਿਲੇ ਦਿਨ ਕੋਈ ਵੀ ਵਿਅਕਤੀ ਜੋ ਵੀ ਕਰਦਾ, ਉਸ ਨਾਲ ਉਸ ਦਾ ਪੂਰਾ ਸਾਲ ਤੈਅ ਹੁੰਦਾ ਹੈ। ਇਸ ਲਈ ਅੱਜ ਅਸੀਂ ਤੁਹਾਡੇ ਨਾਲ ਨਵੇਂ ਸਾਲ ਲਈ ਪੂਰੀਆਂ ਰਸਮਾਂ, ਨਿਯਮਾਂ ਤੇ ਸਾਵਧਾਨੀਆਂ ਨੂੰ ਸਾਂਝਾ ਕਰਨ ਜਾ ਰਹੇ ਹਾਂ, ਜੋ ਕਿ ਮਰਦਾਂ ਤੇ ਔਰਤਾਂ ਦੋਵਾਂ ਦੇ ਲਈ ਬਰਾਬਰ ਜ਼ਰੂਰੀ ਮੰਨੀਆਂ ਜਾਂਦੀਆਂ ਨੇ। ਨਵੇਂ ਸਾਲ ਦੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਚਾਹੀਦਾ, ਇਸ਼ਨਾਨ ਕਰਨਾ ਚਾਹੀਦਾ ਤੇ ਸਾਫ਼ ਹਲਕੇ ਰੰਗ ਦੇ ਕੱਪੜੇ ਪਹਿਨਣੇ ਚਾਹੀਦੇ ਨੇ। ਖਾਸ ਕਰਕੇ ਔਰਤਾਂ ਨੂੰ ਲਾਲ ਜਾਂ ਪੀਲੇ ਰੰਗ ਦੇ ਕੱਪੜੇ ਪਹਿਨਣੇ ਚਾਹੀਦੇ ਨੇ, ਕਿਉਂਕਿ ਇਹ ਰੰਗ ਸਾਲ ਭਰ ਚੰਗੀ ਕਿਸਮਤ ਤੇ ਦੇਵੀ ਲਕਸ਼ਮੀ ਦੇ ਆਸ਼ੀਰਵਾਦ ਨੂੰ ਸਰਗਰਮ ਕਰਦੇ ਨੇ।
ਇਸ ਤੋਂ ਬਾਅਦ ਪੂਰੇ ਘਰ ਨੂੰ ਸਾਫ਼ ਕਰੋ, ਖਾਸ ਕਰਕੇ ਮੁੱਖ ਦਰਵਾਜ਼ਾ। ਜਿਵੇਂ ਕਿ ਸ਼ਾਸਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਜਿਸ ਦਰਵਾਜ਼ੇ ਰਾਹੀਂ ਦੇਵੀ ਲਕਸ਼ਮੀ ਨਵੇਂ ਸਾਲ ਵਿੱਚ ਪ੍ਰਵੇਸ਼ ਕਰਦੀ ਹੈ, ਉਹ ਸਾਰਾ ਸਾਲ ਉਸ ਦਾ ਨਿਵਾਸ ਮਾਰਗ ਬਣ ਜਾਂਦਾ ਹੈ। ਤੇ ਇਸ ਤੋਂ ਬਾਅਦ ਪੂਰਾ ਸਥਾਨ ਨੂੰ ਗੰਗਾ ਜਲ ਦੇ ਨਾਲ ਪਵਿੱਤਰ ਕਰੋ। ਭਗਵਾਨ ਸ਼ਿਵ, ਦੇਵੀ ਲਕਸ਼ਮੀ ਤੇ ਆਪਣੇ ਪਰਿਵਾਰਿਕ ਦੇਵਤੇ ਨੂੰ ਯਾਦ ਕਰਦੇ ਹੋਏ ਨਵੇਂ ਸਾਲ ਦੀ ਸ਼ੁਰੂਆਤ ਕਰੋ ਤੇ ਸਾਲ ਭਰ ਸੱਚਾਈ, ਪਵਿੱਤਰਤਾ, ਸੰਜਮ ਤੇ ਧਾਰਮਿਕਤਾ ਦੇ ਮਾਰਗ ਤੇ ਚੱਲਣ ਦੇ ਲਈ ਨਵੇਂ ਸਾਲ ਦੇ ਦਿਨ ਦੀਵਾ ਜਗਾਉਣਾ ਬਹੁਤ ਮਹੱਤਵਪੂਰਨ ਹੈ, ਕਿਉਂਕਿ ਦੀਵਾ ਨਾ ਸਿਰਫ ਰੋਸ਼ਨੀ ਦਾ ਪ੍ਰਤੀਕ ਹੈ, ਸਗੋਂ ਬਦਕਿਸਮਤੀ ਤੇ ਗਰੀਬੀ ਦੇ ਚੱਲਣ ਦਾ ਵੀ ਪ੍ਰਤੀਕ ਹੈ। ਨਵੇਂ ਸਾਲ ਦੇ ਦਿਨ ਦੁੱਧ, ਖੀਰ ਜਾਂ ਮਠਿਆਈਆਂ ਚੜਾਓ ਤੇ ਪਰਿਵਾਰ ਦੀ ਸੁਰੱਖਿਆ, ਸਿਹਤ ਤੇ ਵਿੱਤੀ ਸਥਿਰਤਾ ਦੇ ਲਈ ਪ੍ਰਾਰਥਨਾ ਕਰੋ। ਨਵੇਂ ਸਾਲ ਵਿੱਚ ਜੇਕਰ ਕੋਈ ਵਿਅਕਤੀ ਵਰਤ ਰੱਖਦਾ ਹੈ ਤਾਂ ਇਸ ਦਾ ਪ੍ਰਭਾਵ ਬਾਰਾਂ ਮਹੀਨਿਆਂ ਦੇ ਤੱਕ ਰਹਿੰਦਾ ਹੈ। ਔਰਤਾਂ ਚਾਹੇ ਤਾਂ ਫਲ ਆਧਾਰਿਤ ਜਾਂ ਪਾਣੀ ਰਹਿਤ ਵਰਤ ਵੀ ਰੱਖ ਸਕਦੀਆਂ ਨੇ। ਜੇਕਰ ਉਹਨਾਂ ਦੀ ਸਿਹਤ ਇਜਾਜ਼ਤ ਦਿੰਦੀ ਹੈ ਤਾਂ ਨਵੇਂ ਸਾਲ ਦੇ ਦਿਨ ਫਲ, ਦੁੱਧ, ਦਹੀਂ, ਮਖਾਣਾ, ਸਾਗੂ ਤੇ ਫਲ ਆਧਾਰਿਤ ਭੋਜਨ ਖਾਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਪਿਆਜ਼, ਲਸਣ, ਮਾਸ, ਸ਼ਰਾਬ ਤੇ ਤਾਮਸਿਕ ਭੋਜਨ ਤੇ ਨਕਾਰਾਤਮਕ ਵਿਚਾਰਾਂ ਤੋਂ ਪੂਰੀ ਤਰ੍ਹਾਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਕਰਨ ਵਾਲੀ ਖੁਰਾਕ ਸਾਲ ਭਰ ਮਨ, ਬੁੱਧੀ, ਕਿਸਮਤ ਨੂੰ ਨਿਯੰਤਰਿਤ ਕਰਦੀ ਹੈ। ਸ਼ਾਸਤਰਾਂ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਨਵੇਂ ਸਾਲ ਦੇ ਪਹਿਲੇ ਦਿਨ ਚੌਲ ਖਾਣਾ ਖਾਸ ਤੌਰ ਤੇ ਵਰਜਿਤ ਹੈ, ਕਿਉਂਕਿ ਚੌਲ ਜ਼ਮੀਨੀ ਜੀਵਾਂ ਦੇ ਲਈ ਨੁਕਸਾਨ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਤੇ ਸਾਲ ਭਰ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੇ ਨਵੇਂ ਸਾਲ ਦੇ ਦਿਨ ਵਾਲ ਕੱਟਣਾ, ਨਹੁੰ ਕੱਟਣਾ, ਵਾਲ ਧੋਣਾ, ਕਾਲੇ ਕੱਪੜੇ ਪਹਿਨਣਾ ਤੇ ਦਿਨ ਵੇਲੇ ਸੌਣਾ ਅਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਹ ਚੰਦਰਮਾ ਤੇ ਦੇਵੀ ਲਕਸ਼ਮੀ ਦੋਵਾਂ ਨੂੰ ਕਮਜ਼ੋਰ ਕਰਦਾ ਹੈ, ਜਿਸ ਨਾਲ ਸਾਲ ਭਰ ਮਾਨਸਿਕ ਤਣਾਅ ਤੇ ਵਿੱਤੀ ਕਮੀ ਆਉਂਦੀ ਹੈ। ਨਵੇਂ ਸਾਲ ਦੇ ਦਿਨ ਘਰ ਵਿੱਚ ਕਿਸੇ ਨਾਲ ਵੀ ਝਗੜਾ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਪਤੀ ਪਤਨੀ ਦੇ ਨਾਲ, ਤੇ ਸੰਜਮ, ਪਿਆਰ ਤੇ ਸਤਿਕਾਰ ਦੇ ਨਾਲ ਰਹਿਣਾ ਚਾਹੀਦਾ ਹੈ। ਇਸੇ ਤਰ੍ਹਾਂ ਸ਼ਾਸਤਰਾਂ ਦੇ ਅਨੁਸਾਰ ਨਵੇਂ ਸਾਲ ਦੇ ਪਹਿਲੇ ਦਿਨ ਬ੍ਰਹਮਚਾਰੀ ਮਨਾਇਆ ਜਾਂਦਾ ਹੈ ਤੇ ਇਸ ਦਾ ਪਾਲਣ ਕਰਨ ਨਾਲ ਬਹੁਤ ਹੀ ਸ਼ੁਭ ਨਤੀਜੇ ਮਿਲਦੇ ਨੇ, ਕਿਉਂਕਿ ਇਹ ਪੂਰੇ ਸਾਲ ਦੀ ਊਰਜਾ ਬਚਾਉਂਦਾ ਹੈ। ਨਵੇਂ ਸਾਲ ਦੇ ਦਿਨ ਔਰਤ ਦਾ ਅਪਮਾਨ ਕਰਨਾ ਦੇਵੀ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ ਤੇ ਉਹਨਾਂ ਘਰਾਂ ਦੇ ਵਿੱਚ ਜਿੱਥੇ ਔਰਤਾਂ ਦਾ ਸਤਿਕਾਰ ਨਹੀਂ ਕੀਤਾ ਜਾਂਦਾ, ਉੱਥੇ ਸਾਰਾ ਸਾਲ ਗਰੀਬੀ, ਦੁੱਖ ਤੇ ਅਸ਼ਾਂਤੀ ਬਣੀ ਰਹਿੰਦੀ ਹੈ। ਇਸ ਲਈ ਇਸ ਦਿਨ ਮਾਵਾਂ, ਭੈਣਾਂ, ਬਜ਼ੁਰਗ ਔਰਤਾਂ ਤੇ ਕੁੜੀਆਂ ਦਾ ਵਿਸ਼ੇਸ਼ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਔਰਤਾਂ ਨੂੰ ਦੇਵੀ ਲਕਸ਼ਮੀ ਦਾ ਰੂਪ ਮੰਨਿਆ ਜਾਂਦਾ ਹੈ ਤੇ ਜਿਸ ਘਰ ਦੇ ਵਿੱਚ ਨਵੇਂ ਸਾਲ ਦੇ ਦਿਨ ਖੁਸ਼ੀ ਦਾ ਪੱਧਰ ਉੱਚਾ ਹੁੰਦਾ, ਉੱਥੇ ਲਕਸ਼ਮੀ ਸਾਲ ਭਰ ਬਿਨਾਂ ਬੁਲਾਏ ਨਿਵਾਸ ਕਰਦੀ ਹੈ ਤੇ ਨਵੇਂ ਸਾਲ ਦੇ ਦਿਨ ਦਾਨ ਨੂੰ ਵਿਸ਼ੇਸ਼ ਮਹੱਤਵ ਦਿੱਤਾ ਜਾਂਦਾ। ਪਰ ਸ਼ਾਸਤਰਾਂ ਦੇ ਵਿੱਚ ਇਹ ਵੀ ਸਪਸ਼ਟ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਨਵੇਂ ਸਾਲ ਦੇ ਪਹਿਲੇ ਦਿਨ ਕੁਝ ਚੀਜ਼ਾਂ ਦਾਨ ਕਰਨ ਦੇ ਨਾਲ ਪੂਰੇ ਸਾਲ ਦੇ ਪੁੰਨ ਨਸ਼ਟ ਹੋ ਸਕਦੇ ਨੇ। ਇਸ ਦਿਨ ਸਰ੍ਹੋਂ ਦਾ ਤੇਲ, ਲੋਹਾ, ਲੋਹੇ ਦੀਆਂ ਚੀਜ਼ਾਂ, ਕਾਲੇ ਰੰਗ ਦੀਆਂ ਚੀਜ਼ਾਂ ਤੇ ਤਾਮਸਿਕ ਚੀਜ਼ਾਂ ਦਾਨ ਕਰਨ ਤੋਂ ਬਚਣਾ ਚਾਹੀਦਾ। ਇਸ ਦੀ ਬਜਾਏ ਦੁੱਧ, ਫਲ, ਮਠਿਆਈਆਂ, ਚਿੱਟੇ ਕੱਪੜੇ, ਚਾਂਦੀ ਦਾ ਦੱਖਣਾ ਦਾਨ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਨਵੇਂ ਸਾਲ ਦੇ ਦਿਨ ਕਿਸੇ ਨੂੰ ਵੀ ਆਪਣੇ ਘਰ ਦੇ ਮੁੱਖ ਪ੍ਰਵੇਸ਼ ਦੁਆਰ ਤੇ ਕਦੇ ਵੀ ਜੁੱਤੀਆਂ, ਚੱਪਲਾਂ ਜਾਂ ਝਾੜੂ ਨਹੀਂ ਛੱਡਣਾ ਚਾਹੀਦਾ, ਕਿਉਂਕਿ ਅਜਿਹਾ ਕਰਨ ਦੇ ਨਾਲ ਦੇਵੀ ਲਕਸ਼ਮੀ ਨੂੰ ਪ੍ਰਵੇਸ਼ ਕਰਨ ਤੋਂ ਰੋਕਿਆ ਜਾਂਦਾ ਹੈ ਤੇ ਗਰੀਬੀ ਪਹਿਲਾਂ ਹੀ ਘਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਬਹੁਤ ਸਾਰੇ ਲੋਕ ਨਵੇਂ ਸਾਲ ਦੇ ਦਿਨ ਸਜਾਵਟ ਕਰਦੇ ਨੇ, ਘਰ ਵਿੱਚ ਟੁੱਟੀਆਂ ਮੂਰਤੀਆਂ, ਟੁੱਟੀਆਂ ਪੂਜਾ ਸਮੱਗਰੀ ਤੇ ਫਟੇ ਹੋਏ ਧਾਰਮਿਕ ਚਿੱਤਰ ਰੱਖਦੇ ਨੇ। ਸ਼ਾਸਤਰਾਂ ਦੇ ਅਨੁਸਾਰ ਜਿਸ ਘਰ ਦੇ ਵਿੱਚ ਦੇਵਤੇ ਨਹੀਂ ਰਹਿੰਦੇ, ਜਿੱਥੇ ਟੁੱਟੀਆਂ ਮੂਰਤੀਆਂ ਨੇ, ਇਸ ਲਈ ਨਵੇਂ ਸਾਲ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਜਾਂ ਉਸੇ ਦਿਨ ਅਜਿਹੀਆਂ ਸਾਰੀਆਂ ਚੀਜ਼ਾਂ ਨੂੰ ਸਤਿਕਾਰ ਦੇ ਨਾਲ ਹਟਾ ਦੇਣਾ ਚਾਹੀਦਾ ਹੈ। ਨਵੇਂ ਸਾਲ ਦੇ ਦਿਨ ਤੁਲਸੀ ਮਾਤਾ ਦੀ ਪੂਜਾ ਕਰਦੇ ਸਮੇਂ ਆਪਣੇ ਵਾਲ ਖੁੱਲ੍ਹੇ ਨਹੀਂ ਰੱਖਣੇ ਚਾਹੀਦੇ। ਸੂਰਜ ਚੜ੍ਹਨ ਤੋਂ ਬਾਅਦ ਹੀ ਤੁਲਸੀ ਨੂੰ ਪਾਣੀ ਚੜਾਉਣਾ ਚਾਹੀਦਾ ਹੈ ਤੇ ਸ਼ਾਮ ਨੂੰ ਤੁਲਸੀ ਦੇ ਸਾਹਮਣੇ ਦੀਵਾ ਜਗਾਉਣਾ ਚਾਹੀਦਾ ਹੈ, ਕਿਉਂਕਿ ਤੁਲਸੀ ਮਾਤਾ ਨਵੇਂ ਸਾਲ ਵਿੱਚ ਭਗਵਾਨ ਵਿਸ਼ਨੂੰ ਤੇ ਦੇਵੀ ਲਕਸ਼ਮੀ ਦੋਵਾਂ ਦਾ ਆਸ਼ੀਰਵਾਦ ਲੈ ਕੇ ਆਉਂਦੀ ਹੈ ਤੇ ਨਵੇਂ ਸਾਲ ਦੇ ਦਿਨ ਮਨ, ਬੋਲੀ ਤੇ ਕਰਮ ਦੀ ਸ਼ੁੱਧਤਾ ਬਹੁਤ ਹੀ ਮਹੱਤਵਪੂਰਨ ਮੰਨੀ ਜਾਂਦੀ ਹੈ। ਕਿਸੇ ਵੀ ਵਿਅਕਤੀ ਪ੍ਰਤੀ, ਖਾਸ ਕਰਕੇ ਬੱਚਿਆਂ ਪ੍ਰਤੀ ਈਰਖਾ, ਨਫ਼ਰਤ, ਕ੍ਰੋਧ ਜਾਂ ਬਦਲੇ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ, ਕਿਉਂਕਿ ਸਾਡੇ ਸ਼ਾਸਤਰਾਂ ਦੇ ਵਿੱਚ ਬੱਚਿਆਂ ਨੂੰ ਪਰਮਾਤਮਾ ਦਾ ਅਵਤਾਰ ਮੰਨਿਆ ਜਾਂਦਾ ਹੈ ਤੇ ਨਵੇਂ ਸਾਲ ਦੇ ਦਿਨ ਬੱਚੇ ਨੂੰ ਝਿੜਕਣਾ ਜਾਂ ਰੋਣਾ ਸਾਲ ਭਰ ਮਾਨਸਿਕ ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ। ਤੇ ਨਵੇਂ ਸਾਲ ਦੇ ਦਿਨ ਬਜ਼ੁਰਗਾਂ ਦਾ ਸਤਿਕਾਰ ਕਰਨਾ ਤੇ ਬਜ਼ੁਰਗ ਮਾਪਿਆਂ ਤੇ ਬਜ਼ੁਰਗ ਔਰਤਾਂ ਦੀ ਸੇਵਾ ਕਰਨਾ ਬਹੁਤ ਹੀ ਪੁੰਨਯੋਗ ਮੰਨਿਆ ਜਾਂਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਸੰਭਵ ਹੋਵੇ ਤਾਂ ਮਾਤਾ ਗਊ ਨੂੰ ਪਾਣੀ, ਚਾਰਾ ਜਾਂ ਗੁੜ ਖਵਾਉਣਾ ਚਾਹੀਦਾ, ਕਿਉਂਕਿ ਮਾਤਾ ਗਊ ਦੇ ਸਰੀਰ ਵਿੱਚ ਤੇਤੀ ਕਰੋੜ ਦੇਵਤਿਆਂ ਦਾ ਨਿਵਾਸ ਮੰਨਿਆ ਜਾਂਦਾ ਹੈ ਤੇ ਨਵੇਂ ਸਾਲ ਵਿੱਚ ਗਊਆਂ ਦੀ ਸੇਵਾ ਕਰਨ ਦੇ ਨਾਲ ਹਜ਼ਾਰਾਂ ਯੁੱਗ ਹਜ਼ਾਰਾਂ ਜੱਗ ਕਰਨ ਦੇ ਬਰਾਬਰ ਫਲ ਮਿਲਦਾ ਹੈ। ਤੇ ਨਵੇਂ ਸਾਲ ਦੌਰਾਨ ਜੇਕਰ ਕਿਸੇ ਔਰਤ ਦੀ ਮਾਹਵਾਰੀ ਇਸ ਦਿਨ ਆਉਂਦੀ ਹੈ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ, ਪੂਜਾ ਨਾ ਕਰੋ, ਆਪਣੇ ਦਿਲ ਵਿੱਚ ਵਿਸ਼ਵਾਸ ਤੇ ਸੰਜਮ ਬਣਾਈ ਰੱਖੋ, ਕਿਉਂਕਿ ਭਾਵਨਾਵਾਂ ਸਭ ਤੋਂ ਵੱਡਾ ਧਰਮ ਨੇ। ਤੇ ਨਵੇਂ ਸਾਲ ਦੇ ਦਿਨ ਮਨੁੱਖ ਨੂੰ ਜਿੰਨਾ ਹੋ ਸਕੇ ਸ਼ਾਂਤ, ਸਕਾਰਾਤਮਕ ਤੇ ਸੰਜਮਿਤ ਰਹਿਣਾ ਚਾਹੀਦਾ ਹੈ। ਬਹਿਸ, ਝਗੜੇ ਜਾਂ ਅਪਮਾਨਜਨਕ ਭਾਸ਼ਾ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਨਵੇਂ ਸਾਲ ਦਾ ਪਹਿਲਾ ਦਿਨ ਪੂਰੇ ਸਾਲ ਦਾ ਨਿਰਧਾਰਤ ਨਿਰਧਾਰਨ ਕਰਦਾ ਹੈ। ਸ਼ਾਸਤਰਾਂ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਨਵੇਂ ਸਾਲ ਦੇ ਪਹਿਲੇ ਦਿਨ ਪੈਸੇ ਉਧਾਰ ਦੇਣਾ ਜਾਂ ਉਧਾਰ ਲੈਣਾ ਅਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਸ ਨਾਲ ਸਾਲ ਭਰ ਵਿੱਤੀ ਸਮੱਸਿਆ ਹੋ ਸਕਦੀਆਂ ਨੇ। ਤੇ ਸ਼ੁੱਕਰਵਾਰ ਖਾਸ ਕਰਕੇ ਦੇਵੀ ਲਕਸ਼ਮੀ ਨੂੰ ਸਮਰਪਿਤ ਹੈ ਤੇ ਨਵੇਂ ਸਾਲ ਦੇ ਦੌਰਾਨ ਇਸ ਦਿਨ ਵਿੱਤੀ ਲੈਣ ਦੇਣ ਤੋਂ ਬਚਣਾ ਚਾਹੀਦਾ ਹੈ। ਤੇ ਨਵੇਂ ਸਾਲ ਦਾ ਇਹ ਸਮਾਂ ਸਿਰਫ ਜਸ਼ਨ ਤੇ ਦਿਖਾਵੇ ਦਾ ਨਹੀਂ ਹੈ, ਸਗੋਂ ਸਵੈ ਸ਼ੁੱਧਤਾ, ਸੰਜਮ ਤੇ ਜੀਵਨ ਸੁਧਾਰ ਦਾ ਹੈ। ਜੇਕਰ ਕੋਈ ਵਿਅਕਤੀ ਇਸ ਦਿਨ ਸ਼ਰਧਾ, ਅਨੁਸ਼ਾਸਨ ਤੇ ਵਿਸ਼ਵਾਸ ਦੇ ਨਾਲ ਵਿਵਹਾਰ ਕਰਦਾ ਹੈ, ਤਾਂ ਉਸ ਦੇ ਜੀਵਨ ਦੇ ਵਿੱਚੋਂ ਗਰੀਬੀ, ਬਿਮਾਰੀ, ਦੁੱਖ, ਰੁਕਾਵਟਾਂ ਤੇ ਬਦਕਿਸਮਤੀ ਆਪਣੇ ਆਪ ਖਤਮ ਹੋ ਜਾਂਦੀਆਂ ਨੇ ਤੇ ਦੇਵੀ ਲਕਸ਼ਮੀ ਉਸ ਘਰ ਦੇ ਵਿੱਚ ਸਥਾਈ ਤੌਰ ਤੇ ਨਿਵਾਸ ਕਰਨ ਲੱਗਦੀ ਹੈ। ਸ਼ਾਸਤਰਾਂ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਨਵੇਂ ਸਾਲ ਦੇ ਪਹਿਲੇ ਦਿਨ ਕੀਤੇ ਗਏ ਚੰਗੇ ਜਾਂ ਮਾੜੇ ਕੰਮ ਪੂਰੇ ਬਾਰਾਂ ਮਹੀਨਿਆਂ ਤੱਕ ਵਿਅਕਤੀ ਦਾ ਪਿੱਛਾ ਕਰਦੇ ਨੇ। ਇਸ ਦਿਨ ਦਾ ਟੀਕਾ ਬਹੁਤ ਕੀਮਤੀ ਹੈ ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲਾ ਨਵਾਂ ਸਾਲ ਤੁਹਾਡੇ ਜੀਵਨ ਦਾ ਸਭ ਤੋਂ ਸ਼ੁਭ, ਸਭ ਤੋਂ ਖੁਸ਼ਹਾਲ ਤੇ ਸਭ ਤੋਂ ਸਫਲ ਸਾਲ ਹੋਵੇ, ਤਾਂ ਤੁਹਾਨੂੰ ਅੱਜ ਦੱਸੇ ਗਏ ਇਹਨਾਂ ਨਿਯਮਾਂ ਦੀ ਜ਼ਰੂਰ ਪਾਲਣਾ ਕਰਨੀ ਚਾਹੀਦੀ ਹੈ। ਜਦੋਂ ਨਵੇਂ ਸਾਲ ਦੇ ਪਹਿਲੇ ਦਿਨ ਪਰਮਾਤਮਾ ਖੁਸ਼ ਹੁੰਦਾ ਤਾਂ ਕੋਈ ਵੀ ਤੁਹਾਡੀ ਕਿਸਮਤ ਨੂੰ ਬਦਲਣ ਤੋਂ ਰੋਕ ਨਹੀਂ ਸਕਦਾ। ਅਜਿਹੇ ਲੋਕ ਨਾ ਸਿਰਫ ਜੀਵਨ ਵਿੱਚ ਭੌਤਿਕ ਖੁਸ਼ੀ ਪ੍ਰਾਪਤ ਕਰਦੇ ਨੇ, ਸਗੋਂ ਮੁਕਤੀ ਤੇ ਮੁਕਤੀ ਦੇ ਰਾਹ ਵੱਲ ਵੀ ਵਧਦੇ ਨੇ। ਇਸ ਲਈ ਨਵੇਂ ਸਾਲ ਦੀ ਸ਼ੁਰੂਆਤ ਨੂੰ ਹਲਕੇ ਦੇ ਵਿੱਚ ਨਾ ਲਓ, ਇਸ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੰਕਲਪ ਬਣਾਓ ਤੇ ਇਸ ਪਵਿੱਤਰ ਸਮੇਂ ਦਾ ਪੂਰੀ ਸ਼ਰਧਾ ਦੇ ਨਾਲ ਲਾਭ ਉਠਾਓ। ਇੱਕ ਹੋਰ ਬਹੁਤ ਮਹੱਤਵਪੂਰਨ ਗੱਲ ਇਹ ਹੈ ਕਿ ਨਵੇਂ ਸਾਲ ਦੇ ਦਿਨ ਘਰ ਤੋਂ ਕੁਝ ਵੀ ਬਾਹਰ ਨਾ ਸੁੱਟੋ, ਖਾਸ ਕਰਕੇ ਨਮਕ ਤੇ ਝਾੜੂ, ਦੁੱਧ, ਦਹੀਂ ਜਾਂ ਹੋਰ ਚੀਜ਼ਾਂ। ਸ਼ਾਸਤਰਾਂ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਨਵੇਂ ਸਾਲ ਦੇ ਪਹਿਲੇ ਦਿਨ ਇਹਨਾਂ ਚੀਜ਼ਾਂ ਨੂੰ ਘਰ ਤੋਂ ਬਾਹਰ ਰੱਖਣਾ ਲਕਸ਼ਮੀ ਦੇ ਜਾਣ ਦਾ ਸੰਕੇਤ ਮੰਨਿਆ ਜਾਂਦਾ ਹੈ, ਜਿਸ ਨਾਲ ਸਾਲ ਭਰ ਵਿੱਤੀ ਤੰਗੀ ਆਉਂਦੀ ਹੈ। ਇਸੇ ਤਰ੍ਹਾਂ ਨਵੇਂ ਸਾਲ ਦੇ ਦਿਨ ਘਰ ਵਿੱਚ ਟੁੱਟੀਆਂ ਕੁਰਸੀਆਂ, ਟੁੱਟੇ ਭਾਂਡੇ, ਫਟੇ ਹੋਏ ਕੱਪੜੇ ਤੇ ਅਣਵਰਤੀਆਂ ਚੀਜ਼ਾਂ ਰੱਖਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਨਵਾਂ ਸਾਲ ਨਵੀਂ ਊਰਜਾ ਦਾ ਪ੍ਰਤੀਕ ਹੈ ਤੇ ਪੁਰਾਣੀਆਂ ਟੁੱਟੀਆਂ ਚੀਜ਼ਾਂ ਨਕਾਰਾਤਮਕ ਨੂੰ ਪਨਾਹ ਦਿੰਦੀਆਂ ਨੇ। ਤੇ ਇਸ ਲਈ ਨਵੇਂ ਸਾਲ ਤੋਂ ਪਹਿਲਾਂ ਜਾਂ ਉਸੇ ਦਿਨ ਘਰ ਤੋਂ ਬੇਲੋੜੀਆਂ ਚੀਜ਼ਾਂ ਨੂੰ ਹਟਾ ਦੇਣਾ ਚਾਹੀਦਾ ਹੈ। ਤੇ ਨਵੇਂ ਸਾਲ ਦੇ ਦਿਨ ਘਰ ਵਿੱਚ ਖੁਸ਼ਬੂ ਦਾ ਵਿਸ਼ੇਸ਼ ਮਹੱਤਵ ਦੱਸਿਆ ਜਾਂਦਾ ਹੈ। ਧੂਪ, ਲੋਬਾਨ ਜਾਂ ਗਾਂ ਦੇ ਘਿਓ ਦੇ ਨਾਲ ਦੀਵਾ ਜਲਾਉਣ ਵਾਲਾ ਵਾਤਾਵਰਨ ਸ਼ੁੱਧ ਹੁੰਦਾ ਹੈ ਤੇ ਸਾਲ ਭਰ ਸਕਾਰਾਤਮਕ ਊਰਜਾ ਬਣਾਈ ਰਹਿੰਦੀ ਹੈ। ਨਵੇਂ ਸਾਲ ਦੇ ਦਿਨ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੀ ਮਨਪਸੰਦ ਦੇਵਤੇ, ਕਹਿਣ ਦਾ ਭਾਵ ਜਿਹੜੇ ਪਰਮਾਤਮਾ ਨੂੰ ਮੰਨਦੇ ਹੋ, ਤੇ ਮਾਤਾ-ਪਿਤਾ ਦੇ ਪੈਰ ਛੂਹੋ, ਕਿਉਂਕਿ ਅਜਿਹਾ ਅਸ਼ੀਰਵਾਦ ਤੋਂ ਵੱਡੀ ਕੋਈ ਵੀ ਸੁਰੱਖਿਆ ਢਾਲ ਨਹੀਂ ਹੈ। ਤੇ ਨਵੇਂ ਸਾਲ ਦੇ ਵਿੱਚ ਪ੍ਰਾਪਤ ਅਸ਼ੀਰਵਾਦ ਸਾਲ ਭਰ ਤੁਹਾਡੀ ਰੱਖਿਆ ਕਰਦੇ ਨੇ। ਕਿਸੇ ਗਰੀਬ, ਭੁੱਖੇ ਜਾਂ ਲੋੜਵੰਦ ਵਿਅਕਤੀ ਨੂੰ ਭੋਜਨ ਦੇਣਾ ਬਹੁਤ ਹੀ ਪੁੰਨ ਦਾ ਕੰਮ ਮੰਨਿਆ ਜਾਂਦਾ, ਪਰ ਇਹ ਯਕੀਨੀ ਬਣਾਓ ਕਿ ਭੋਜਨ ਸ਼ੁੱਧ ਹੋਵੇ ਤੇ ਸ਼ਰਧਾ ਦੇ ਨਾਲ ਭੇਟ ਕੀਤਾ ਜਾਵੇ, ਕਿਉਂਕਿ ਨਵੇਂ ਸਾਲ ਦੇ ਦਿਨ ਇਹ ਪ੍ਰਥਾ ਸਾਲ ਭਰ ਕਈ ਗੁਣਾ ਵੱਧਦੀ ਹੈ। ਤੇ ਨਵੇਂ ਸਾਲ ਦੇ ਦਿਨ ਕਿਸੇ ਨਾਲ ਝੂਠ ਬੋਲਣਾ, ਧੋਖਾ ਦੇਣਾ ਜਾਂ ਧੋਖਾ ਦੇਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਹ ਕੰਮਾਂ ਦੇ ਵਿੱਚ ਰੁਕਾਵਟ ਪਾਉਂਦਾ ਹੈ ਤੇ ਸਾਲ ਭਰ ਅਸ਼ਾਂਤੀ ਪੈਦਾ ਕਰਦਾ ਹੈ। ਸ਼ਾਸਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਕੋਈ ਵਿਅਕਤੀ ਨਵੇਂ ਸਾਲ ਦੇ ਪਹਿਲੇ ਦਿਨ ਮਾਫ਼ ਕਰਨ ਵਾਲਾ ਰਵੱਈਆ ਰੱਖਦਾ ਹੈ ਤੇ ਪਿਛਲੀਆਂ ਨਫ਼ਰਤਾਂ ਨੂੰ ਛੱਡ ਦਿੰਦਾ, ਤਾਂ ਪਰਮਾਤਮਾ ਦੁਸ਼ਮਣਾਂ ਨੂੰ ਉਹਨਾਂ ਦੇ ਰਸਤੇ ਤੋਂ ਹਟਾ ਦਿੰਦਾ ਹੈ। ਇਸ ਲਈ ਇਸ ਦਿਨ ਵਿਅਕਤੀ ਨੂੰ ਮਾਨਸਿਕ ਤੌਰ ਤੇ ਮੁਆਫੀ ਮੰਗਣੀ ਚਾਹੀਦੀ ਤੇ ਉਹਨਾਂ ਨੂੰ ਮਾਫ਼ ਕਰਨਾ ਚਾਹੀਦਾ ਜਿਨ੍ਹਾਂ ਦੇ ਨਾਲ ਨਫ਼ਰਤ ਹੈ। ਤੇ ਨਵੇਂ ਸਾਲ ਦੇ ਦਿਨ ਵਿਅਕਤੀ ਨੂੰ ਉੱਚੀ ਆਵਾਜ਼ ਦੇ ਵਿੱਚ ਬਹਿਸ ਜਾਂ ਸਰਾਪ ਨਹੀਂ ਦੇਣਾ ਚਾਹੀਦਾ, ਸਗੋਂ ਹਲਕਾ ਭੋਜਨ ਖਾਣਾ ਚਾਹੀਦਾ, ਮੰਤਰਾਂ ਦਾ ਜਾਪ ਕਰਨਾ ਚਾਹੀਦਾ ਜਾਂ ਸਾਲ ਭਰ ਘਰ ਦੀ ਊਰਜਾ ਬਣਾਈ ਰੱਖਣ ਲਈ ਸ਼ਾਂਤਮਈ ਸੰਗੀਤ ਵਜਾਉਣਾ ਚਾਹੀਦਾ ਹੈ। ਨਵੇਂ ਸਾਲ ਵਾਲੇ ਦਿਨ ਪੂਰਬੀ ਦਿਸ਼ਾ ਦਾ ਵਿਸ਼ੇਸ਼ ਮਹੱਤਵ ਹੈ। ਇਸ ਲਈ ਸਵੇਰੇ ਪੂਰਬ ਵੱਲ ਮੂੰਹ ਕਰਕੇ ਪ੍ਰਾਰਥਨਾ ਕਰਨ ਦੇ ਨਾਲ ਸੂਰਜ ਦੇਵਤਾ ਦਾ ਆਸ਼ੀਰਵਾਦ ਮਿਲਦਾ ਹੈ ਤੇ ਸਾਲ ਭਰ ਆਤਮ ਵਿਸ਼ਵਾਸ ਤੇ ਆਤਮ ਵਿਸ਼ਵਾਸ ਬਣਿਆ ਰਹਿੰਦਾ ਹੈ। ਨਵੇਂ ਸਾਲ ਦੇ ਦਿਨ ਘਰ ਵਿੱਚ ਲਾਲ ਰੰਗ ਦੀਆਂ ਵਸਤੂਆਂ ਜਿਵੇਂ ਕਿ ਫੁੱਲ, ਕੱਪੜੇ ਤੇ ਫਲ ਰੱਖਣਾ ਸ਼ੁਭ ਮੰਨਿਆ ਜਾਂਦਾ, ਕਿਉਂਕਿ ਲਾਲ ਰੰਗ ਲਾਲ ਏ, ਪੀਲਾ ਰੰਗ ਊਰਜਾ ਤੇ ਜੀਵਨ ਸ਼ਕਤੀ ਦਾ ਪ੍ਰਤੀਕ ਹੈ। ਇਸੇ ਤਰ੍ਹਾਂ ਪੀਲੇ ਰੰਗ ਨੂੰ ਗਿਆਨ ਤੇ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ। ਇਸ ਲਈ ਨਵੇਂ ਸਾਲ ਦੇ ਦੌਰਾਨ ਇਹਨਾਂ ਰੰਗਾਂ ਦੀ ਵਰਤੋਂ ਜ਼ਰੂਰ ਕਰੋ। ਕਿਸੇ ਦਾ ਮਜ਼ਾਕ ਉਡਾਉਣ, ਕਿਸੇ ਦਾ ਅਪਮਾਨ ਕਰਨ ਜਾਂ ਨਵੇਂ ਸਾਲ ਦੇ ਦਿਨ ਹੰਕਾਰ ਦਿਖਾਉਣਾ ਅਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਹੰਕਾਰ ਲਕਸ਼ਮੀ ਨੂੰ ਦੂਰ ਪਹੁੰਚਾਉਂਦਾ ਹੈ, ਜਦੋਂ ਕਿ ਨਿਮਰਤਾ ਲਕਸ਼ਮੀ ਨੂੰ ਬਣਾਈ ਰੱਖਦੀ ਹੈ। ਨਵੇਂ ਸਾਲ ਦੇ ਦਿਨ ਬੱਚਿਆਂ ਨੂੰ ਚੰਗੇ ਸਲੀਕੇ ਸਿਖਾਉਣ ਤੇ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਉਣ ਨਾਲ ਜੀਵਨ ਭਰ ਫਲ ਮਿਲਦਾ ਹੈ। ਤੇ ਸ਼ਾਸਤਰਾਂ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਨਵੇਂ ਸਾਲ ਦੇ ਪਹਿਲੇ ਦਿਨ ਆਪਣੇ ਕੰਮ ਵਾਲੀ ਥਾਂ ਜਾਂ ਦੁਕਾਨ ਦੀ ਸਫਾਈ ਕਰਨ ਤੇ ਉੱਥੇ ਦੀਵਾ ਜਗਾਉਣ ਨਾਲ ਸਾਲ ਭਰ ਕਾਰੋਬਾਰ ਤੇ ਕਰੀਅਰ ਦੇ ਵਿੱਚ ਤਰੱਕੀ ਹੋਵੇਗੀ। ਨਵੇਂ ਸਾਲ ਦੇ ਦਿਨ ਘਰ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ੀਲਾ ਪਦਾਰਥ, ਸ਼ਰਾਬ, ਸਿਗਰਟ, ਗੁਟਕਾ ਜਾਂ ਹੋਰ ਨਸ਼ਾ ਕਰਨ ਵਾਲੇ ਪਦਾਰਥ ਲਿਆਉਣਾ ਜਾਂ ਸੇਵਨ ਕਰਨਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਹ ਨਵੇਂ ਸਾਲ ਦੀ ਪਵਿੱਤਰਤਾ ਦੀ ਉਲੰਘਣਾ ਕਰਦਾ ਹੈ ਤੇ ਸਾਲ ਭਰ ਸਿਹਤ ਸਮੱਸਿਆਵਾਂ ਦੀ ਸੰਭਾਵਨਾ ਪੈਦਾ ਕਰਦਾ ਹੈ। ਇਹ ਨਵੇਂ ਸਾਲ ਦਾ ਦਿਨ ਸੱਚਮੁੱਚ ਆਤਮ ਨਿਰੀਖਣ ਦਾ ਦਿਨ ਹੈ। ਇਸ ਦਿਨ ਵਿਅਕਤੀ ਨੂੰ ਸਾਲ ਭਰ ਗਲਤੀਆਂ, ਗਲਤ ਰਸਤਿਆਂ ਤੋਂ ਦੂਰ ਰਹਿਣ, ਇਮਾਨਦਾਰੀ ਨਾਲ ਕੰਮ ਕਰਨ ਤੇ ਕਿਸੇ ਨੂੰ ਵੀ ਦੁੱਖ ਪਹੁੰਚਾਉਣ ਤੋਂ ਬਚਣ ਦਾ ਸੰਕਲਪ ਲੈਣਾ ਚਾਹੀਦਾ ਹੈ, ਕਿਉਂਕਿ ਅਜਿਹਾ ਕਰਨ ਦੇ ਨਾਲ ਜੀਵਨ ਭਰ ਦੀ ਵਚਨਬੱਧਤਾ ਮਿਲੇਗੀ। ਸਿਰਫ ਦ੍ਰਿੜ ਇਰਾਦਾ ਹੀ ਜੀਵਨ ਨੂੰ ਬਦਲ ਦਿੰਦਾ ਹੈ। ਯਾਦ ਰੱਖੋ ਕਿ ਨਵਾਂ ਸਾਲ ਸਿਰਫ ਜਸ਼ਨ ਮਨਾਉਣ ਦਾ ਸਮਾਂ ਨਹੀਂ ਹੈ, ਸਗੋਂ ਆਪਣੀ ਕਿਸਮਤ ਨੂੰ ਦੁਬਾਰਾ ਲਿਖਣ ਦਾ ਮੌਕਾ ਹੈ। ਜਿਹੜੇ ਲੋਕ ਇਸ ਮੌਕੇ ਨੂੰ ਧਾਰਮਿਕ ਅਨੁਸ਼ਾਸਨ ਤੇ ਸ਼ਰਧਾ ਦੇ ਨਾਲ ਅਪਣਾਉਂਦੇ ਨੇ, ਉਹਨਾਂ ਦੇ ਲਈ ਗਰੀਬੀ, ਦੁੱਖ ਤੇ ਅਸਫਲਤਾ ਸਹਿਣ ਨਹੀਂ ਕਰ ਸਕਦੀ ਤੇ ਦੇਵੀ ਲਕਸ਼ਮੀ ਖੁਦ ਅਜਿਹੇ ਘਰ ਵਿੱਚ ਸਥਾਈ ਨਿਵਾਸ ਕਰਦੀ। ਮੈਂ ਖਾਸ ਕਰਕੇ ਨਵੇਂ ਸਾਲ ਤੇ ਹਮੇਸ਼ਾ ਭਗਵਾਨ ਗਣੇਸ਼ ਨੂੰ ਆਪਣੇ ਘਰ ਦੇ ਵਿੱਚ ਲਿਆਉਣੇ ਆ ਤੇ ਤੁਹਾਨੂੰ ਵੀ ਚਾਹੀਦਾ ਹੈ, ਕਿਉਂਕਿ ਭਗਵਾਨ ਗਣੇਸ਼ ਨੂੰ ਰੁਕਾਵਟਾਂ ਦੂਰ ਕਰਨ ਵਾਲੇ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨ ਵਾਲੇ ਵਜੋਂ ਜਾਣਿਆ ਜਾਂਦਾ ਹੈ। ਉਹ ਦੁਖੀਆਂ ਦਾ ਸਹਾਰਾ ਹੈ। ਭਗਵਾਨ ਗਣੇਸ਼ ਉਹ ਹੈ ਜੋ ਲੋਕਾਂ ਨੂੰ ਹਸਾਉਂਦਾ ਹੈ। ਬਸ ਇੱਕ ਵਾਰ ਉਸ ਦੀ ਉਂਗਲ ਫੜ ਕੇ ਦੇਖੋ, ਤੁਸੀਂ ਹਮੇਸ਼ਾ ਹਰ ਜਗ੍ਹਾ ਜੇਤੂ ਰਹੋਗੇ, ਕਿਉਂਕਿ ਭਗਵਾਨ ਗਣੇਸ਼ ਸਭ ਤੋਂ ਪਹਿਲਾਂ ਪੂਜੇ ਜਾਂਦੇ ਨੇ ਤੇ ਉਹ ਸਾਡੇ ਪੂਜਨੀਏ ਦੇਵਤਾ ਨੇ। ਭਗਵਾਨ ਗਣੇਸ਼ ਨੂੰ ਭਗਵਾਨ ਦਾ ਸ਼ੁਭ ਰੂਪ ਕਿਹਾ ਜਾਂਦਾ ਹੈ। ਭਗਵਾਨ ਗਣੇਸ਼ ਦੇ ਉਹ ਰੂਪ ਜੋ ਸ਼ੁਭ ਮੰਨੇ ਜਾਂਦੇ ਨੇ, ਹਮੇਸ਼ਾ ਚੰਗੀ ਕਿਸਮਤ ਦਿੰਦੇ ਨੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜੀਵਨ ਵਿੱਚ ਖੁਸ਼ੀ ਰਹੇ, ਤੁਹਾਡੇ ਜੀਵਨ ਵਿੱਚ ਅਨਾਜ ਦੀ ਕਮੀ ਦੂਰ ਹੋਵੇ, ਤਾਂ ਭਗਵਾਨ ਗਣੇਸ਼ ਦੀ ਇੱਕ ਤਸਵੀਰ ਜਾਂ ਮੂਰਤੀ ਜ਼ਰੂਰ ਖਰੀਦੋ ਤੇ ਨਵੇਂ ਸਾਲ ਦੇ ਦਿਨ ਉਸ ਨੂੰ ਘਰ ਲਿਆਓ। ਯਾਦ ਰੱਖੋ, ਭਗਵਾਨ ਗਣੇਸ਼ ਦੀ ਮੂਰਤੀ ਜਾਂ ਤਸਵੀਰ ਬੈਠਣ ਦੀ ਸਥਿਤੀ ਵਿੱਚ ਹੋਣੀ ਚਾਹੀਦੀ ਹੈ। ਤੁਲਸੀ ਦਾ ਪੌਦਾ, ਹਿੰਦੂ ਧਰਮ ਦੇ ਵਿੱਚ ਤੁਲਸੀ ਦੇ ਪੌਦੇ ਨੂੰ ਪਵਿੱਤਰ ਮੰਨਿਆ ਜਾਂਦਾ ਹੈ ਤੇ ਇਹ ਮੰਨਿਆ ਜਾਂਦਾ ਹੈ ਕਿ ਤੁਲਸੀ ਦੇ ਪੌਦੇ ਦੀ ਨਿਯਮਤ ਤੌਰ ਤੇ ਪੂਜਾ ਕਰਨ ਦੇ ਨਾਲ ਭਗਵਾਨ ਵਿਸ਼ਨੂੰ ਤੇ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਮਿਲਦਾ ਹੈ। ਤੇ ਨਵੇਂ ਸਾਲ ਲਈ ਆਪਣੇ ਘਰ ਵਿੱਚ ਤੁਲਸੀ ਦਾ ਪੌਦਾ ਜ਼ਰੂਰ ਲੈ ਕੇ ਆਓ, ਇਹ ਸ਼ੁਭ ਤੇ ਚੰਗੀ ਕਿਸਮਤ ਨੂੰ ਯਕੀਨੀ ਬਣਾਉਂਦਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ।